ਸਤਿ ਸ਼੍ਰੀ ਅਕਾਲ ਜੀ। ਅੱਜ ਵਾਲੇ ਸੂਟ ਆ ਜਿਹੜੇ, ਇਹ ਵਰਕ ਵਾਲੇ ਆ ਜੀ। ਸ਼ਰਟ ਡਿਜੀਟਲ ਤੇ ਬਾਟਮ ਪਲੇਨ ਉਤੇ ਵਰਕ ਕੀਤਾ ਹੋਇਆ ਪਸ਼ਮੀਨੇ ਦੇ ਸੂਟ ਆਉਣਗੇ ਜੀ। ਗੰਗਾ ਬ੍ਰਾਂਡ ਦੇ ਸੂਟ ਆਉਣਗੇ ਇਹ ਤੇ ਇਹਦੇ ਵਿੱਚ ਤੁਹਾਨੂੰ ਕਾਫੀ ਡਿਜ਼ਾਈਨ ਮਿਲ ਜਾਣਗੇ। ਇਹ ਕਰੇਪ ਦੀ ਸ਼ਰਟ ਤੇ ਬਾਟਮ ਮਸਲੀਨ ਦੀ, ਔਰਗੰਜਾ ਦੁਪੱਟਾ ਗਾ, ਵਰਕ ਕੀਤਾ, ਸਿੰਗਲ ਪੀਸ ਆ। ਇਹ ਪਸ਼ਮੀਨੇ ਦੇ ਆਲ ਓਵਰ ਸੂਟ ਆਉਣਗੇ ਵਿਦਆਊਟ ਦੁਪੱਟੇ ਤੋਂ ਜੀ, ਵਰਕ ਕੀਤਾ ਹੋਇਆ, ਕਾਫੀ ਕਲਰ ਮਿਲ ਜਾਣਗੇ ਇਹਦੇ ਵਿੱਚ ਤੇ ਘੇਰੇ ਤੇ ਤੇ ਸਲੀਵ ਤੇ ਵਰਕ ਆਵੇਗਾ। ਇਹ ਵਾਲੇ ਗਿਲਟਰ ਸ਼ਿਮਰ, ਜਿਸ ਨੂੰ ਡੈਂਟਿੰਗ ਸ਼ਿਮਰ ਵੀ ਕਹਿ ਦਿੰਦੇ ਆ ਜੀ, ਆਲ ਓਵਰ ਸੂਟ ਆ, ਵਰਕ ਕੀਤਾ ਹੋਇਆਗਾ ਤੇ ਇਹਦੇ ਨਾਲ ਜਾਰਜਟ ਸ਼ਿਮਰ ਦੁਪੱਟਾ ਆਵੇਗਾ, ਉਹਦੇ ਤੇ ਵਰਕ ਕੀਤਾ ਹੋਇਆਗਾ ਤੇ ਚਾਰ ਕਲਰ ਨੇ। ਗਲੇ ਤੇ ਵਰਕ, ਸਲੀਵ ਤੇ ਵਰਕ ਆਵੇਗਾ। ਇਹ ਸ਼ਿਮਰ ਦੇ ਸੂਟ ਆਉਣਗੇ ਜੀ, ਔਕਨ ਸਿਲਕ ਵੀ ਕਹਿ ਦਿੰਦੇ ਆ ਤੇ ਕਾਫੀ ਡਿਜ਼ਾਈਨ ਮਿਲ ਜਾਣਗੇ। ਡਿਜੀਟਲ ਸ਼ਰਟ, ਪਲੇਨ ਬਾਟਮ ਤੇ 2.5 ਮੀਟਰ ਕੱਟ ਆਵੇਗੀ। ਇਹਦਾ ਰੇਟ ਵੀਡੀਓ ਦੇ ਵਿੱਚ ਮੈਂਸ਼ਨ ਕੀਤਾ। ਇਹ ਵਾਲੇ ਮਸਲੀਨ ਦੇ ਸੂਟ ਆਉਣਗੇ ਜੀ, ਆਲ ਓਵਰ ਸੂਟ ਆ, ਸਲੀਵ ਤੇ, ਬਾਟਮ ਤੇ ਤੇ ਸ਼ਰਟ ਤੇ ਵਰਕ ਆਵੇਗਾ ਤੇ ਜਿਹੜਾ ਜਿਹੜਾ ਦੁਪੱਟਾ ਗਾ, ਉਹ ਔਰਗੰਜਾ ਦਾ ਹੋਵੇਗਾ, ਉਹਦੇ ਤੇ ਵਰਕ ਆਵੇਗਾ। ਤਿੰਨ ਚਾਰ ਕਲਰ ਮਿਲ ਜਾਣਗੇ। ਇਹ ਜਾਰਜੱਟ ਦੇ ਆ ਜੀ, ਆਲ ਓਵਰ ਸੂਟ ਆ, ਡਿਜੀਟਲ ਤੇ ਵਰਕ ਕੀਤਾ ਹੋਇਆ, ਪੈਚ ਵਰਕ ਆ। ਇਹਦਾ ਰੇਟ ਵੀਡੀਓ ਦੇ ਵਿੱਚ ਮੈਂਸ਼ਨ ਕੀਤਾ ਹੋਇਆ, ਉਸ ਦੇ ਅਕੋਰਡਿੰਗ ਤੁਸੀਂ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। Thank.